HoshiarPur NEWS ਦੇਖ ਰਹੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ ਜੀ। ਮੈਂ ਚੇਤਨ ਕਸ਼ਯਪ। ਦਸ ਨਵੰਬਰ ਦਿਨ ਐਤਵਾਰ ਨੂੰ ਹੁਸ਼ਿਆਰਪੁਰ ਦੇ ਵਿੱਚ ਦੇਸ਼ ਦੀ ਸਭ ਤੋਂ ਵੱਡੀ CYCLOTHON ਦਾ ਆਯੋਜਨ ਕੀਤਾ ਜਾ ਰਿਹਾ ਹੈ ਤੇ ਸਾਰਾ ਆਯੋਜਨ ਹੁਸ਼ਿਆਰਪੁਰ ਤੋਂ ਹੀ ਅ, ਫਿਟ ਬਾਈਕਰਸ ਕਲੱਬ ਵੱਲੋਂ ਕੀਤਾ ਜਾ ਰਿਹਾ ਹੈ। ਸੋ ਇਸ ਲਈ ਬਕਾਇਦਾ ਜਿਹੜੀ ਰਜਿਸਟ੍ਰੇਸ਼ਨ ਸ਼ੁਰੂ ਹੋ ਚੁੱਕੀ ਹੈ। ਤਾਂ ਇੱਕ ਵਾਰ ਮੁੜ ਤੋਂ ਦੁਹਰਾ ਦਿਆਂ ਕਿ ਦੇਸ਼ ਦੀ ਭਾਰਤ ਦੇਸ਼ ਦੀ ਸਭ ਤੋਂ ਵੱਡੀ CYCLOTHON ਹੈ ਜਿਹੜੀ ਉਹ ਪਹਿਲੀ ਵਾਰ ਹੁਸ਼ਿਆਰਪੁਰ ਸ਼ਹਿਰ ਦੇ ਵਿੱਚ ਆਯੋਜਿਤ ਹੋ ਰਹੀ ਹੈ। ਸੋ ਮੇਰੇ ਨਾਲ ਗੱਲਬਾਤ ਕਰਨ ਲਈ ਫਿਟ ਬਾਈਕਰਸ ਕਲੱਬ ਦੇ ਆਗੂ ਇਹ ਪਰਮਜੀਤ ਸਿੰਘ ਸਚਦੇਵਾ ਜੀ ਮੌਜੂਦ ਨੇ। ਗੱਲਬਾਤ ਕਰਾਂਗੇ ਕਿਉਂਕਿ ਇਹਨਾਂ ਵੱਲੋਂ ਹੀ ਸਾਰਾ ਜਿਹੜਾ ਹੈ ਇਹ ਦਾਰੋਮਦਾਰ ਚੁੱਕਿਆ ਗਿਆ। ਸੋ ਸਚਦੇਵਾ ਜੀ, ਸਭ ਤੋਂ ਪਹਿਲਾਂ ਬਹੁਤ ਬਹੁਤ ਸਵਾਗਤ ਹੈ ਜੀ।
ਸਭ ਤੋਂ ਪਹਿਲਾਂ ਮੈਂ ਹੁਸ਼ਿਆਰਪੁਰ ਨਿਊਜ਼ ਦੇ ਸਾਰੇ ਦਰਸ਼ਕਾਂ ਦਾ ਬਹੁਤ ਬਹੁਤ ਨਮਸਕਾਰ ਤੇ welcome ਕਰਦਾ ਜੀ।
ਜੀ ਅ, ਸਰ, ਇੱਕ ਅ, ਵੱਡਾ ਇਹਨੂੰ ਤੁਹਾਡੇ ਵੱਲੋਂ ਅ, ਇੱਕ ਉ- ਉੱਦਮ ਕੀਤਾ ਗਿਆ ਕਿ ਦੇਸ਼ ਭਰ ਦੀ ਸਭ ਤੋਂ ਵੱਡੀ CYCLOTHON ਦਾ ਆਯੋਜਨ ਹੈ ਜਿਹੜਾ ਹੁਸ਼ਿਆਰਪੁਰ ਸ਼ਹਿਰ ਦੇ ਵਿੱਚ ਕੀਤਾ ਗਿਆ, ਕਿਉਂਕਿ ਆਮ ਤੌਰ ਤੇ ਆਪਾਂ ਵੇਖਦੇ ਹਾਂ ਕਿ ਇਸ ਤਰ੍ਹਾਂ ਦੇ ਇਵੈਂਟਸ ਨੇ ਜਿਹੜੇ ਉਹ ਵੱਡੇ ਸ਼ਹਿਰਾਂ ਦੇ ਵਿੱਚ, ਦਿੱਲੀ, ਚੰਡੀਗੜ੍ਹ, ਬੰਬੇ ਵਰਗੇ ਸ਼ਹਿਰਾਂ ਦੇ ਵਿੱਚ ਹੁੰਦੇ ਆ। ਸੋ ਕੀ ਮਾਨਸਿਕਤਾ ਹੈ, ਕਿਵੇਂ ਸੋਚ ਆਇਆ ਕਿ ਯਾਰ ਨਹੀਂ, ਹੁਸ਼ਿਆਰਪੁਰ ਦੇ ਵਿੱਚ ਸਭ ਤੋਂ ਵੱਡਾ ਆਯੋਜਨ ਕਰਨਾ ਜੀ ਇਸ ਵਾਰ?
ਜਿਸ ਤਰ੍ਹਾਂ ਕਿ ਤੁਸੀਂ ਜਾਣਦੇ ਹੋ ਵੀ ਇਹ ਜਿਹੜਾ CYCLOTHON ਹੈ, ਸਾਡਾ ਪਹਿਲੀ ਵਾਰੀ ਨਹੀਂ ਕਰਵਾ ਰਹੇ ਅਸੀਂ। ਅਸੀਂ ਐਡੀ ਵੱਡੀ ਪਲਾਂਘ ਜਿਹੜੀ ਪੱਟੀ ਹੈ, ਐਡਾ ਵੱਡਾ ਟਾਰਗੇਟ ਲੈ ਕੇ ਚੱਲੇ ਹਾਂ, ਉਹਦੇ ਪਿੱਛੇ ਕਾਰਨ ਇਹ ਆ ਕਿਉਂਕਿ ਇਹ ਜਿਹੜੀ ਸਚਦੇਵਾ ਸਟਾਕਸ ਹੁਸ਼ਿਆਰਪੁਰ CYCLOTHON ਆ, ਇਹ ਸੀਜ਼ਨ ਫੋਰ ਆ। ਅਸੀਂ ਆਲਰੇਡੀ ਤਿੰਨ CYCLOTHON ਪਹਿਲਾਂ ਕਰਵਾ ਚੁੱਕੇ ਹਾਂ, ਇੱਕ ਜੂਨੀਅਰ ਤੇ ਦੋ ਸੀਨੀਅਰ, ਔਰ ਉਹਨਾਂ ਦਾ ਰਿਸਪੌਂਸ ਦੇਖ ਕੇ ਇੰਨਾ ਸਾਡਾ ਉਤਸ਼ਾਹ ਹੈਗਾ ਵੀ ਸਾਨੂੰ ਪੂਰਾ ਮਾਣ ਆ ਹੁਸ਼ਿਆਰਪੁਰ ਵਾਸੀਆਂ 'ਤੇ ਵੀ ਹੁਸ਼ਿਆਰਪੁਰ ਵਾਲੇ ਜੇ ਨਾਮ ਹੁਸ਼ਿਆਰ ਆ ਨਾ ਤਾਂ ਵਾਕਈ ਹੁਸ਼ਿਆਰ ਆ, ਅਤੇ ਉਹ ਆਪਣਾ ਨਾਮ Guinness Book of World Record 'ਚ ਦਰਜ ਕਰਾਉਣਗੇ। ਉਹਦਾ ਰੀਜ਼ਨ ਦੇਖੋ ਤੁਸੀਂ, ਜਿੱਦਾਂ ਤੁਸੀਂ ਪਹਿਲਾਂ ਕਿਹਾ ਅਸੀਂ ਦਿੱਲੀ ਬੰਬੇ ਵਰਗੇ ਸ਼ਹਿਰ ਨਾਲ ਕੰਪੈਰੀਜ਼ਨ ਕਰਾਂਗੇ, ਤਾਂ ਹੁਸ਼ਿਆਰਪੁਰ ਬੰਬੇ ਨਾਲ ਕੰਪੈਰੀਜ਼ਨ ਕਰ ਲਓ, ਦਿੱਲੀ ਨਾਲ ਕਰ ਲਓ, ਤਾਂ ਇੱਕ ਪਿੰਡ ਆ ਪੋਪੂਲੇਸ਼ਨ ਵਾਈਜ਼ ਵੀ ਔਰ ਏਰੀਆ ਵਾਈਜ਼ ਵੀ।
ਜੀ,
ਔਰ ਇੱਕ ਪਿੰਡ ਦੇ ਵਿੱਚ ਇੰਨੀ ਵੱਡੀ ਗਿਣਤੀ 'ਚ ਹਿੰਦੁਸਤਾਨ ਦੀ ਸਭ ਤੋਂ ਵੱਡੀ ਗੈਦਰਿੰਗ ਸਾਈਕਲਿਸਟ ਦੀ ਇਕੱਠੀ ਕਰਨ ਦਾ ਜਿਹੜਾ ਟੀਚਾ ਲੈ ਕੇ ਬੈਠੇ ਆ, ਉਹਦੇ ਪਿੱਛੇ ਸਭ ਤੋਂ ਇੱਕੋ ਹੀ ਕਾਰਨ ਆ ਵੀ ਹੁਸ਼ਿਆਰਪੁਰ ਦੇ ਲੋਕ ਜਿਹੜੇ ਆ ਬਹੁਤ ਹੀ ਅਗਾਂਹ ਵਧੂ ਆ, ਪੋਜ਼ੀਟਿਵ ਸੋਚ ਵਾਲੇ ਆ, ਔਰ ਇਹਨਾਂ ਨੇ ਇਹ ਕਮਾਲ ਕਰਕੇ ਦਿਖਾਉਣਾ ਦਸ ਨਵੰਬਰ ਨੂੰ।
ਕਿਉਂਕਿ ਆਪਾਂ ਜਿਵੇਂ ਬੀਤੇ ਵਰਿਆਂ ਦੀ ਗੱਲ ਕਰੀਏ, ਤੁਸੀਂ ਪਿਛਲੇ ਸਾਲ ਕਰਵਾਈ ਹੈ, ਹੁਣ ਚ- ਚੌਥੀ ਵਾਰ ਆਯੋਜਿਤ ਕੀਤੀ ਜਾ ਰਹੀ ਹੈ CYCLOTHON। ਅ, ਬੀਤੇ ਵਰੇ ਦੇ ਵਿੱਚ ਮੈਨੂੰ ਲੱਗਦਾ ਚਾਰ ਤੋਂ ਪੰਜ ਹਜ਼ਾਰ ਦੇ ਕਰੀਬ ਸਾਈਕਲਿਸਟ ਵੱਲੋਂ ਭਾਗ ਲਿਆ ਗਿਆ ਸੀ। ਤਾਂ ਉਸ ਵਕਤ ਵੀ ਮੇਰੇ ਵੱਲੋਂ ਤੁਹਾਨੂੰ ਸਵਾਲ ਪੁੱਛਿਆ ਗਿਆ ਸੀ ਕਿ ਦੇਸ਼ ਭਰ ਦੇ ਵਿੱਚੋਂ ਸਾਈਕਲਿਸਟ ਆਉਣਗੇ ਤਾਂ ਕਿੰਨੇ ਸੂਬਿਆਂ ਦੇ ਵਿੱਚੋਂ ਆਉਣਗੇ? ਪਿਛਲੀ ਵਾਰ ਮੈਨੂੰ ਲੱਗਦਾ ਕਿ ਪੰਦਰਾਂ ਦੇ ਕਰੀਬ ਸੂਬਿਆਂ ਦੇ ਵਿੱਚੋਂ ਸਾਈਕਲਿਸਟਾਂ ਨੇ ਭਾਗ ਲਿਆ ਸੀ। ਤਾਂ ਇਸ ਵਾਰ ਕੀ ਅ, ਕਿੰਨੇ ਸੇ ਸੂਬਿਆਂ ਦੇ ਵਿੱਚੋਂ ਆ ਰਹੇ ਜਾਂ ਦੇਸ਼ ਭਰ ਦੇ ਵਿੱਚੋਂ ਆ ਰਹੇ ਨੇ?
ਨਹੀਂ, ਇਹਦੇ ਵਿੱਚ ਸਿਰਫ ਨਿੰਨਿਆਨਵੇਂ ਪੁਆਇੰਟ ਨੌਂ ਪਰਸੈਂਟ ਹੁਸ਼ਿਆਰਪੁਰ ਦੇ ਹੀ ਹੈ। ਸਾਡੇ ਜਿਹੜੇ ਤਿੰਨ ਸੀਜ਼ਨ ਹੋਏ ਆ ਨਾ, ਉਹਦੇ 'ਚ ਦੋ ਤਾਂ ਅਸੀਂ ਕਰਾਏ ਸੀਨੀਅਰ, ਜਿਹਦੇ 'ਚ ਪੂਰੇ ਦੇਸ਼ ਤੋਂ ਸਾਈਕਲਿਸਟ ਆਉਂਦੇ ਰਹੇ।
ਜੀ
ਉਹਨਾਂ 'ਚ ਗਿਨੀਜ਼ ਬੁੱਕ ਰਿਕਾਰਡ ਹੋਲਡਰ ਵੀ, ਪ੍ਰੋਮੀਨੈਂਟ ਪੂਰੇ ਇੰਡੀਆ ਦੇ ਜਿਹੜੇ ਸਾਈਕਲਿਸਟ ਉਹ 'ਚੋਂ ਭਾਗ ਲਿਆ।
ਜੀ
ਉਹ ਹੁੰਦੀ ਸੀ ਸਾਡੀ ਸੌ ਕਿਲੋਮੀਟਰ ਤੇ ਦੋ ਸੌ ਕਿਲੋਮੀਟਰ।
ਜੀ
ਲੇਕਿਨ ਇਹ ਜਿਹੜੀ ਅਸੀਂ ਪਿਛਲੇ ਸਾਲ ਕਰਾਈ ਸੀ ਜਿਹੜੀ ਜੂਨੀਅਰ, ਉਹ ਹੋਈ ਸੀ ਪਹਿਲੀ ਅਕਤੂਬਰ ਦੋ ਹਜ਼ਾਰ ਤੇਈ ਨੂੰ, ਜਿਹਦੇ ਵਿੱਚ ਤਕਰੀਬਨ ਚਾਰ ਹਜ਼ਾਰ ਬੱਚਿਆਂ ਨੇ ਪਾਰਟੀਸਪੇਟ ਕੀਤਾ ਸੀ।
ਜੀ
ਪਿਛਲੀ ਵਾਰ ਅਸੀਂ ਟਾਰਗੇਟ ਲੈ ਕੇ ਚੱਲੇ ਸੀਗੇ ਸਕੂਲ ਦੇ ਬੱਚਿਆਂ ਦਾ, ਵੀ ਸਕੂਲ ਦੇ ਬੱਚਿਆਂ ਦੀ ਇੱਕ ਦੋ ਕੈਟਾਗਰੀਜ਼ ਬਣਾਈ ਸੀ, ਚਾਰ ਸਾਲ ਤੋਂ ਲੈ ਕੇ ਦਸ ਸਾਲ ਦੇ ਔਰ ਦਸ ਸਾਲ ਤੋਂ ਲੈ ਕੇ ਉੱਪਰ।
ਜੀ
ਔਰ ਇਸ ਵਾਰੀ ਅਸੀਂ ਇਹ ਲੈ ਕੇ ਚੱਲੇ ਵੀ ਸਾਰਾ ਹੁਸ਼ਿਆਰਪੁਰ ਸਾਈਕਲ ਚਲਾਏ, ਤਾਂ ਹੀ ਅਸੀਂ ਇਹ ਜਿਹੜਾ ਗਿੰਨੀਜ਼ ਬੁੱਕ ਆਫ ਰਿਕਾਰਡ 'ਚ ਆਵਾਂਗੇ। ਉਹਦੇ 'ਚ ਸਾਨੂੰ ਸਕੂਲ ਦੇ ਬੱਚੇ, ਕਾਲਜ ਦੇ ਬਿਜ਼ਨਸਮੈਨ, ਵਕੀਲ, ਡਾਕਟਰ, ਪੱਤਰਕਾਰ, ਐਡਮਿਨਿਸਟ੍ਰੇਸ਼ਨ, ਸਾਰਿਆਂ ਨੂੰ ਹੀ ਅਸੀਂ ਇਹ ਟੀਚਾ ਲੈ ਕੇ ਚੱਲੇ ਹਾਂ ਵੀ ਸਾਰੇ ਦੇ ਸਾਰੇ ਸੜਕਾਂ 'ਤੇ ਨਿਕਲਣ, ਵਹੀਕਲ ਆਪਣੇ ਛੱਡਣ, ਆਪਣੀ ਸਿਹਤ ਦਾ ਖਿਆਲ ਰੱਖਣ, ਇਹੀ ਸਾਰੇ ਦੇਸ਼ ਨੂੰ ਮੈਸੇਜ ਦੇਣ, ਤਾਂ ਹੀ ਜਿਹੜਾ ਇਹ ਪੋਸੀਬਲ ਹੋ ਪਾਉਣਾ।
ਰਜਿਸਟ੍ਰੇਸ਼ਨ ਨੂੰ ਲੈ ਕੇ ਮੈਨੂੰ ਵੀ ਬਹੁਤ ਸਾਰੇ ਫੋਨ ਕਾਲਸ ਆਏ ਨੇ, ਉਸ ਤੋਂ ਬਾਅਦ ਮੈਂ ਤੁਹਾਡੇ ਤੱਕ ਪਹੁੰਚ ਕੀਤੀ ਹੈ। ਸੋ ਰਜਿਸਟ੍ਰੇਸ਼ਨ ਹੁਣ ਸ਼ੁਰੂ ਹੋ ਚੁੱਕੀ ਹੈ, ਕਿਸ ਤਰ੍ਹਾਂ ਅਪਲਾਈ ਕਰ ਸਕਦੇ ਨੇ, ਤਾਂ ਮੈਂ ਚਾਹਾਂਗਾ ਕਿ ਬਹੁਤ ਆਸਾਨ ਸ਼ਬਦਾਂ ਦੇ ਵਿੱਚ ਜਿਹੜਾ ਦਰਸ਼ਕਾਂ ਨੂੰ ਜ਼ਰੂਰ ਸਮਝਾਇਆ ਜਾਵੇ।
ਬਿਲਕੁਲ, ਮੈਂ ਇੱਕ ਇਹ ਵੀ ਤੁਹਾਨੂੰ ਕਹੂੰਗਾ ਵੀ ਤੁਸੀਂ ਆਪਣੇ ਡਿਸਕ੍ਰਿਪਸ਼ਨ 'ਚ ਇਹਦਾ ਲਿੰਕ ਵੀ ਸ਼ੇਅਰ ਕਰ ਦਿਓ, W W W dot fit bikers club dot O R G। ਉਹ ਲਿੰਕ ਖੋਲ੍ਹੋਗੇ ਤਾਂ ਉਹਦੇ 'ਚ ਅੱਗੇ ਖੁੱਲ੍ਹ ਰਜਿਸਟ੍ਰੇਸ਼ਨ ਦਾ ਲਿੰਕ ਖੁੱਲ੍ਹ ਜਾਏਗਾ। ਔਰ ਸਾਨੂੰ ਸਾਰੇ ਤੁਹਾਡੇ ਦਰਸ਼ਕਾਂ ਨੂੰ ਵੀ ਅਪੀਲ ਹੈ ਵੀ ਜਿਨ੍ਹਾਂ ਦੇ ਕੋਲ ਸਾਈਕਲ ਨਹੀਂ ਹੈਗੇ, ਉਹ ਐਜ਼ ਏ ਵਲੰਟੀਅਰ ਪਾਰਟੀਸਪੇਟ ਕਰੋ। ਸਾਨੂੰ ਵਲੰਟੀਅਰ ਵੀ ਬਹੁਤ ਵੱਡੀ ਗਿਣਤੀ ਵਿੱਚ ਚਾਹੀਦੇ ਆ। ਉਹਦੇ ਵਿੱਚ ਅਸੀਂ ਹਰ ਇੱਕ ਵਲੰਟੀਅਰ ਨੂੰ ਇੱਕ ਪ੍ਰੋਪਰ ਟੀ-ਸ਼ਰਟ, ਜਿਹੜੀ ਡਰੈਸ ਕੋਡ ਸਾਡਾ ਹੋਊਗਾ, ਉਹ ਹਰ ਇੱਕ ਵਲੰਟੀਅਰ ਨੂੰ ਵੀ ਦੇਵਾਂਗੇ। ਔਰ ਜਿਹੜੇ ਦੂਜੇ ਪਾਰਟੀਸਪੈਂਟਸ ਆ, ਉਹਦੀ ਵੀ ਰਜਿਸਟ੍ਰੇਸ਼ਨ ਜਿਹੜੀ ਆ, ਇਸ ਸਾਡੀ ਫਿਟ ਬਾਈਕਰ ਕਲੱਬ ਦਾ ਜਿਹੜਾ ਪੇਜ ਆ, ਉਹਨੂੰ ਖੋਲ੍ਹ ਕੇ ਆਪਣੀ ਰਜਿਸਟ੍ਰੇਸ਼ਨ ਜਿਹੜੀ ਆ ਉਹ ਕਰਵਾ ਸਕਦੇ ਆ।
ਜੀ ਸਚਦੇਵਾ ਜੀ, ਰਿਫਰੈਸ਼ਮੈਂਟ ਦਾ ਪ੍ਰਬੰਧ ਕਰਨਾ, ਵਲੰਟੀਅਰਸ ਦੀ ਵੀ ਬਹੁਤ ਵੱਡੀ ਲੋੜ ਹੁੰਦੀ ਹੈ, ਰੂਟ ਪਲਾਨ ਕਰਨੇ ਆ, ਸੋ ਐਡਮਿਨਿਸਟ੍ਰੇਸ਼ਨ ਦਾ ਸਹਿਯੋਗ ਕਿੰਨਾ ਕੁ ਹੈ ਤੇ ਤੁਹਾਡੇ ਵੱਲੋਂ ਆਪਣੇ ਪੱਧਰ ਤੇ ਜਿਹੜੇ ਵਲੰਟੀਅਰਸ ਨੇ ਉਹ ਕਿੰਨੇ ਕੁ ਤੈਨਾਤ ਕੀਤੇ ਜਾਣਗੇ ਫਿਰ?
ਮੈਨੂੰ ਇਹ ਦੱਸਦਿਆਂ ਤੁਹਾਨੂੰ ਬੜੀ ਖੁਸ਼ੀ ਹੁੰਦੀ, ਕਿਉਂਕਿ ਜਦੋਂ ਪਿਛਲੇ ਸਾਲ ਅਸੀਂ ਕਰਾਇਆ ਸੀ ਅਤੇ ਤਕਰੀਬਨ ਸਾਡੇ ਚਾਰ ਹਜ਼ਾਰ ਬੱਚਿਆਂ ਦੇ ਜਦੋਂ ਪਾਰਟੀਸਪੇਸ਼ਨ ਸੀਗੀ, ਤਾਂ ਸਾਨੂੰ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਸੌ ਪਰਸੈਂਟ ਨਹੀਂ, ਦੋ ਸੌ ਪਰਸੈਂਟ ਕੋਆਪਰੇਸ਼ਨ ਮਿਲੀ। ਮੈਡਮ ਡੀ ਸੀ ਕੋਮਲ ਮਿੱਤਲ ਜੀ ਅਤੇ ਉਹਨਾਂ ਦੀ ਪੂਰੀ ਟੀਮ ਨੇ ਦਿਨ ਰਾਤ ਸਾਡੇ ਨਾਲ ਪੂਰੀ ਮਿਹਨਤ ਕੀਤੀ ਆ ਅਤੇ ਔਰ ਉਸ ਰੈਲੀ ਨੂੰ ਕਾਮਯਾਬ ਕਰਨ ਦੇ ਵਿੱਚ ਉਹਨਾਂ ਦਾ ਬਹੁਤ ਵੱਡਾ ਯੋਗਦਾਨ ਹੈ। ਔਰ ਇਸੇ ਕਰਕੇ ਵੀ ਇਸ ਵਾਰ ਜਿਹੜੀ ਇਹਦੀ CYCLOTHON ਦੀ ਜਿਹੜੀ ਰਜਿਸਟ੍ਰੇਸ਼ਨ ਦੀ ਸ਼ੁਰੂਆਤ ਹੈ, ਉਹ ਮੈਡਮ ਡੀ ਸੀ ਕੋਮਲ ਮਿੱਤਲ ਜੀ ਦੇ ਥਰੂ ਅਸੀਂ ਪਹਿਲੀ ਰਜਿਸਟ੍ਰੇਸ਼ਨ ਉਹਨਾਂ ਦੇ ਹੀ ਕਰਵਾਈ ਹੈ।
ਅੱਛਾ, ਉਹ ਵੀ ਪਾਰਟੀਸਪੇਟ ਕਰਨਗੇ, ਕਿਉਂਕਿ ਤੁਸੀਂ ਥੋੜ੍ਹੇ ਦਿਨ ਪਹਿਲਾਂ ਵੀ ਕਰਵਾਈ ਸੀ ਤਾਂ ਉਹਨਾਂ ਵੱਲੋਂ ਬਕਾਇਦਾ ਜਿਹੜੀ ਸਾਈਕਲਿੰਗ ਕੀਤੀ ਗਈ ਸੀਗੀ।
ਬਿਲਕੁਲ ਕਰਨਗੇ, ਇਹ ਨਾਲ ਕੀਤੀ ਗਈ ਸੀ ਅਤੇ ਸਾਨੂੰ ਉਹਨਾਂ ਨੇ ਪ੍ਰੋਮਿਸ ਕੀਤਾ। ਮੈਂ ਕਿਹਾ, ਮੈਡਮ ਤੁਸੀਂ ਤਾਂ ਆਉਣਾ ਹੀ ਆਉਣਾ, ਪੂਰਾ ਪ੍ਰਸ਼ਾਸਨ ਤੁਹਾਡਾ ਸਾਈਕਲ 'ਤੇ ਚਾਹੀਦਾ ਸਾਨੂੰ, ਤਾਂ ਹੀ ਅਸੀਂ ਗਿੰਨੀਜ਼ ਬੁੱਕ ਆਫ 'ਚ ਅਸੀਂ ਸਾਰੇ ਹਿੱਸਾ ਬਣੀਏ, ਚਾਹੇ ਐਜ਼ ਏ ਵਲੰਟੀਅਰ, ਚਾਹੇ ਐਜ਼ ਏ ਸਾਈਕਲਿਸਟ। ਮੈਂ ਤੁਹਾਡੇ ਸਾਰੇ ਪੱਤਰਕਾਰ ਭਰਾਵਾਂ ਨੂੰ ਵੀ ਕਹਾਂਗਾ, ਸਾਰੇ ਆਪਣਾ ਕੈਮਰਾ ਫੜੋ ਅਤੇ ਸਾਈਕਲ 'ਤੇ ਆਓ। ਇੱਕ ਵਾਰੀ ਪੂਰੇ ਦੇਸ਼ 'ਚ ਇੱਕ ਮੈਸੇਜ ਚੱਲ ਜਾਏ ਵੀ ਹੁਸ਼ਿਆਰਪੁਰ ਵਾਲੇ ਕਿਸੇ ਤੋਂ ਘੱਟ ਨਹੀਂ ਹੈਗੇ।
ਲੱਗਦਾ ਕਿ ਇਸ ਤੋਂ ਬਾਅਦ ਹੁਸ਼ਿਆਰਪੁਰ ਦਾ ਨਾਮ ਹੈ ਜਿਹੜਾ ਹੋਰ ਉੱਚਾ ਜਾਵੇਗਾ, ਦਿੱਲੀ ਬੰਬੇ ਵਾਲੇ ਗੱਲਾਂ ਕਰਨਗੇ, ਯਾਰ ਦੇਸ਼ ਦੀ ਸਭ ਤੋਂ ਵੱਡੀ ਜਿਹੜੀ ਉਹ ਸਾਈਕਲਿੰਗ ਹੈ ਇੱਕ ਹੁਸ਼ਿਆਰਪੁਰ ਦੇ ਵਿੱਚ ਹੋਏਗੀ। ਹਾਲਾਂਕਿ ਹੁਸ਼ਿਆਰਪੁਰ ਸ਼ੁਰੂਆਤ ਦੇ ਵਿੱਚ ਤੁਸੀਂ ਜਿਵੇਂ ਕਿ ਕਿਹਾ ਕਿ ਹੁਸ਼ਿਆਰ ਜਿਹੜਾ ਬੰਦਿਆਂ ਦਾ ਜ਼ਿਲ੍ਹਾ ਸ਼ਹਿਰ ਆ, ਤਾਂ ਹੋਰ ਵੀ ਨਾਮ ਉੱਭਰੇਗਾ ਹੁਸ਼ਿਆਰਪੁਰ ਦਾ।
ਆਲਰੇਡੀ ਸਾਈਕਲਿੰਗ ਦੇ ਵਿੱਚ ਹੁਸ਼ਿਆਰਪੁਰ ਦਾ ਨਾਮ ਪਹਿਲਾਂ ਹੀ ਪੂਰੇ ਦੇਸ਼ ਵਿੱਚ ਫੈਲ ਗਿਆ ਆ। ਉਹਦੇ ਪਿੱਛੇ ਇੱਕ ਸਭ ਤੋਂ ਵੱਡਾ ਰੀਜ਼ਨ ਇਹ ਹੈ, ਪੂਰੇ ਇੰਡੀਆ ਦੇ ਵਿੱਚ ਅਲੱਗ-ਅਲੱਗ ਜਗ੍ਹਾ ਦੇ ਉੱਤੇ ਸਾਈਕਲਿੰਗ ਦੇ ਇਵੈਂਟ ਹੁੰਦੇ ਆ।
ਅਲੱਗ-ਅਲੱਗ ਜਥੇਬੰਦੀਆਂ ਵੱਲੋਂ, ਅਲੱਗ-ਅਲੱਗ ਆਰਗੇਨਾਈਜੇਸ਼ਨ ਵੱਲੋਂ ਕਰਵਾਏ ਜਾਂਦੇ ਆ। ਸਾਰੀਆਂ ਹੀ ਜਿੰਨੀਆਂ ਹੁੰਦੀਆਂ ਇੰਡੀਆ ਦੇ ਵਿੱਚ, ਹਰ ਇੱਕ ਈਵੈਂਟ ਦੇ ਵਿੱਚ ਜਿੰਨੇ ਵੀ ਪਾਰਟੀਸਪੇਟ ਆਉਂਦੇ ਆ, ਹਰ ਇੱਕ ਦੇ ਕੋਲੋਂ ਹਜ਼ਾਰ, ਦੋ ਹਜ਼ਾਰ, ਤਿੰਨ ਹਜ਼ਾਰ, ਚਾਰ ਹਜ਼ਾਰ, ਪੰਜ ਹਜ਼ਾਰ ਰੁਪਈਆ ਲਿਆ ਜਾਂਦਾ ਉਸਦੇ।
ਚਾਰਜ ਕੀਤਾ ਜਾਂਦਾ ਜੀ। ਮੈਂ ਇਸ ਇਸੇ ਸਵਾਲ ਤੇ ਆ ਰਿਹਾ, ਤੁਹਾਡੀ ਤਾਂ ਰਜਿਸਟ੍ਰੇਸ਼ਨ ਫੀਸ ਮਹਿਜ਼ ਪੱਚੀ ਰੁਪਏ ਰੱਖੀ ਹੋਈ ਹੈ ਜੀ, ਇਹ ਵੀ ਲੋਕਾਂ ਨੂੰ ਬਹੁਤੇ ਨੂੰ ਯਕੀਨ ਨਹੀਂ ਆ ਰਿਹਾ।
ਹਾਂ, ਅਸੀਂ ਜਿੰਨੇ ਵੀ ਈਵੈਂਟ ਕਰਾਏ ਆ, ਕਿਸੇ ਵੀ ਪਾਰਟੀਸਪੈਂਟ ਕੋਲੋਂ ਕੋਈ ਇੱਕ ਪੈਸਾ ਅੱਜ ਤੱਕ ਨਹੀਂ ਲਿਆ।
ਹਾਂਜੀ ਜੀ,
ਸਿਰਫ ਹੁਸ਼ਿਆਰਪੁਰ ਹੀ ਇੱਕ ਈਵੈਂਟ ਐਸਾ ਹੁੰਦਾ ਸਾਈਕਲਿੰਗ ਦਾ ਜਿਹਦੀ ਧੁੰਮ ਪੂਰੇ ਇੰਡੀਆ 'ਚ ਪਈ ਹੈ ਵੀ ਐਡਾ ਵੱਡਾ ਈਵੈਂਟ ਕਰਾਉਂਦੇ ਆ। ਟੀ-ਸ਼ਰਟ ਜਿਹੜੀ ਸੱਤ ਸੌ ਅੱਠ ਸੌ ਰੁਪਏ ਦੀ ਸਾਡੀ ਟੀ-ਸ਼ਰਟ ਫ੍ਰੀ ਆਉਂਦੀ, ਉਹ ਹਰ ਇੱਕ ਸਾਈਕਲਿਸਟ ਨੂੰ ਦਿੰਦੇ ਹਾਂ ਅਸੀਂ, ਜਿਹੜੇ ਇੰਡੀਆ ਵਾਲਾ ਈਵੈਂਟ ਜਿਹੜੇ ਆਉਂਦੇ ਆ। ਔਰ ਪਰ ਪਾਰਟੀਸਪੈਂਟ ਸਾਡਾ ਦੋ ਹਜ਼ਾਰ ਰੁਪਏ ਖਰਚਾ ਆਇਆ ਸੀਗਾ। ਅਸੀਂ ਕਿਸੇ ਕੋਲੋਂ ਇੱਕ ਪੈਸਾ ਨਹੀਂ ਲਿਆ, ਅਸੀਂ ਸਾਰਾ ਦਾ ਸਾਰਾ ਆਪੇ ਮੈਨੇਜ ਕਰਕੇ, ਥਰੂ ਸਪੋਂਸਰਸ਼ਿਪ ਕਰਕੇ ਹੀ ਸਾਰਾ ਅਸੀਂ ਕਰਾਇਆ ਔਰ ਇਸੇ ਕਰਕੇ ਧੁੰਮ ਆ ਹੁਸ਼ਿਆਰਪੁਰ ਦੀ। ਤਾਂ ਇਸ ਵਾਰੀ ਵੀ ਜਿਹੜਾ ਈਵੈਂਟ ਕਰਾ ਰਹੇ ਹਾਂ ਅਸੀਂ, ਤਕਰੀਬਨ ਪਰ ਪਾਰਟੀਸਪੈਂਟ ਸਾਡਾ ਸਾਢੇ ਤਿੰਨ, ਪਿਛਲੀ ਵਾਰੀ ਸਾਡਾ ਚਾਰ ਸੌ ਰੁਪਏ ਪਰ ਪਾਰਟੀਸਪੈਂਟ ਖਰਚਾ ਆਇਆ ਸੀ ਸਾਡਾ, ਅਤੇ ਇਸ ਵਾਰੀ ਕਿਉਂਕਿ ਪਿਛਲੇ ਵਾਰੀ ਚਾਰ ਹਜ਼ਾਰ ਗਿਣਤੀ ਸੀ, ਇਸ ਵਾਰੀ ਦਸ ਹਜ਼ਾਰ ਦਾ ਟਾਰਗੇਟ ਲੈ ਕੇ ਚੱਲੇ ਹਾਂ, ਤਾਂ ਸਾਡਾ ਖਰਚਾ ਥੋੜ੍ਹਾ ਜਿਹਾ ਸਕੇਲ ਮੈਨੂੰ ਲੱਗਦਾ ਸਾਢੇ ਕੁ ਤਿੰਨ ਸੌ ਰੁਪਏ 'ਚ ਸਾਡਾ ਹੋ ਜਾਣਾ। ਲੇਕਿਨ ਜੇ ਸਾਢੇ ਤਿੰਨ ਸੌ ਵੀ ਗਿਣਾਂਗੇ, ਦਸ ਹਜ਼ਾਰ ਪਾਰਟੀਸਪੈਂਟ ਦਾ ਮਤਲਬ ਪੈਂਤੀ ਲੱਖ ਰੁਪਈਏ ਦਾ ਖਰਚਾ। ਔਰ ਅਸੀਂ ਕਿਸੇ ਕੋਲੋਂ ਕੋਈ ਪੈਸਾ ਨਹੀਂ ਲੈ ਰਹੇ। ਪੱਚੀ ਰੁਪਈਏ ਜ਼ਰੂਰ ਲੈ ਰਹੇ, ਜਿਹੜਾ ਤੁਸੀਂ ਕਹਿ ਰਹੇ ਹੋ ਉਹ ਨੋਮੀਨਲ ਹੈ। ਨੋਮੀਨਲ ਇਸ ਗੱਲ ਦੀ ਹੈ ਕਿਉਂਕਿ ਗਿਨੀਜ਼ ਬੁੱਕ ਆਫ ਰਿਕਾਰਡ ਔਰ ਲਿਮਕਾ ਬੁੱਕ ਆਫ ਰਿਕਾਰਡ ਵਾਲਿਆਂ ਦੀ ਇਹ ਰਿਕੁਆਇਰਮੈਂਟ ਹੈ ਜਿਹੜੀ ਆਡਿਟ ਹੋਣਾ ਜ਼ਰੂਰੀ ਹੈ ਪਾਰਟੀਸਪੈਂਟਸ ਦੀ, ਵੀ ਜਿੰਨੇ ਨੰਬਰ ਆਫ ਪਾਰਟੀਸਪੈਂਟ ਜਿਹੜੇ ਉਹਨੂੰ ਆਡਿਟ ਕਿੱਦਾਂ ਕਰਨਾ। ਉਹਦੇ ਵਾਸਤੇ ਅਸੀਂ ਨੋਮੀਨਲ ਪੱਚੀ ਰੁਪਈਏ ਰੱਖੀ ਹੈ ਔਰ ਜਿੰਨੀ ਵੀ ਕਲੈਕਸ਼ਨ ਹੋਏਗੀ ਇਸ ਪੱਚੀ ਰੁਪਈਏ ਦੇ ਨਾਲ, ਉਹਦੇ ਵਿੱਚੋਂ ਅਸੀਂ ਇੱਕ ਸਿੰਗਲ ਪੈਨੀ ਵੀ ਫਿਟ ਬਾਈਕਰ ਕਲੱਬ ਆਪਣੇ ਕੋਲ ਨਹੀਂ ਰੱਖੇਗੀ। ਉਹ ਜੋ ਪੈਸਾ ਇਕੱਠਾ ਹੋਇਆ, ਉਹ ਸਾਰਾ ਦਾ ਸਾਰਾ J S S Asha Kiran special school, ਜਿਹੜਾ ਮੈਂਟਲੀ ਚੈਲੰਜ ਬੱਚਿਆਂ ਦਾ ਜਹਾਨ ਖੇਲਣਾ ਚੱਲ ਰਿਹਾ, ਉਹ ਸਾਰਾ ਪੈਸਾ ਉਹ ਬੱਚਿਆਂ ਨੂੰ ਡੋਨੇਟ ਕੀਤਾ ਜਾਏਗਾ।
ਜੀ ਸਰ, ਵੱਡਾ ਸਵਾਲ ਹੈ ਹੁਣ ਦਸ ਹਜ਼ਾਰ ਦੀ ਗਿਣਤੀ ਇਕੱਤਰ ਕਰਨਾ ਇੱਕ ਆਪਣੇ ਆਪ ਦੇ ਵਿੱਚ ਬਹੁਤ ਵੱਡਾ ਚੈਲੰਜ ਹੈ, ਤਾਂ ਹੁਣ ਕਿਵੇਂ ਤੁਸੀਂ ਲੋਕਾਂ ਨੂੰ ਅਵੇਅਰ ਕਰ ਰਹੇ ਹੋ ਜਾਂ ਕਿਵੇਂ ਤੁਸੀਂ ਜਾਗਰੂਕਤਾ ਕੈਂਪ ਲਗਾਏ ਜਾਣਗੇ ਇਸ ਬਾਬਤ ਸਕੂਲਾਂ ਦੇ ਵਿੱਚ ਜਾ ਕੇ, ਕਾਲਜਾਂ ਦੇ ਵਿੱਚ ਜਾ ਕੇ ਜਾਂ ਹੋਰ ਵੱਖ-ਵੱਖ ਅਦਾਰਿਆਂ ਦੇ ਵਿੱਚ ਜਾ ਕੇ?
ਇਸੇ ਸਿਲਸਿਲੇ 'ਚ ਕੱਲ੍ਹ ਅਸੀਂ ਡਿਪਟੀ ਕਮਿਸ਼ਨਰ ਮੀਟਿੰਗ ਵੀ ਕੀਤੀ ਸੀ ਅਤੇ ਉਹਨਾਂ ਨੇ ਸਾਨੂੰ ਇਸ ਗੱਲ ਦਾ ਭਰੋਸਾ ਦਵਾਇਆ ਵੀ ਜਿੰਨੇ ਵੀ ਸਰਕਾਰੀ ਸਕੂਲ, ਪ੍ਰਾਈਵੇਟ ਸਕੂਲ ਔਰ ਕਾਲਜਿਸ ਨੇ ਇੱਥੇ, ਯੂਨੀਵਰਸਿਟੀਜ਼ ਨੇ, ਉਹਨਾਂ ਸਾਰਿਆਂ ਨੂੰ ਅਸੀਂ ਸਰਕੂਲਰ ਕੱਢਾਂਗੇ ਔਰ ਇਕੱਲੇ ਇਕੱਲੇ ਸਕੂਲ ਜਾ ਕੇ ਸਾਡੇ, ਜਿੱਦਾਂ ਮੈਂ ਦੱਸਿਆ, ਸਾਨੂੰ ਵਲੰਟੀਅਰ ਦੀ ਬਹੁਤ ਲੋੜ ਹੈਗੀ ਆ। ਵਲੰਟੀਅਰ ਸਾਡੇ ਜਾ ਕੇ ਸਕੂਲਾਂ ਦੇ ਵਿੱਚ ਉਹਨਾਂ ਦੇ ਕੰਪਿਊਟਰ ਟੀਚਰ ਨਾਲ ਬੈਠ ਕੇ, ਸਾਰੀ ਰਜਿਸਟ੍ਰੇਸ਼ਨ ਸਾਡੀ ਔਨਲਾਈਨ ਹੈ, ਉਹ ਸਾਰਾ ਕੁਛ ਔਨਲਾਈਨ ਜਿਹੜਾ ਪ੍ਰੋਸੀਜਰ ਆ, ਸਾਡੇ ਵਲੰਟੀਅਰ ਸਕੂਲਾਂ 'ਚ ਜਾ ਕੇ ਨਾਲ ਕਰਨਗੇ, ਕਿਉਂਕਿ ਸਾਡੇ ਕੋਲ ਟਾਈਮ ਹੈ, ਅਸੀਂ ਹੁਣ ਤੋਂ ਹੀ ਇਹ ਸ਼ੁਰੂ ਕਰ ਦੇਣਾ। ਅਤੇ ਅੱਜ ਮੈਨੂੰ ਪਤਾ ਲੱਗਾ ਵੀ ਮੈਡਮ ਡੀ ਸੀ ਨੇ ਇੱਕ ਸਰਕੂਲਰ ਵੀ ਕੱਢ ਦਿੱਤਾ ਸਾਰੇ ਸਕੂਲਾਂ ਨੂੰ, ਡੀ ਓ ਐਲੀਮੈਂਟਰੀ ਔਰ ਸੈਕੰਡਰੀ ਵਾਲੇ ਦੋਨਾਂ ਨੂੰ, ਵੀ ਸਕੂਲ ਆਪਣੇ ਟੀਚਰ ਦੀ ਜਿਹੜੀ ਉਹ ਲਿਸਟ ਜਿਹੜੀ ਆ ਪ੍ਰੋਵਾਈਡ ਕੀਤੀ ਜਾਏਗੀ, ਜਿਹੜੇ ਸਕੂਲਾਂ ਦੀ ਲਿਸਟ ਨਾਲ ਦਿੱਤੀ ਜਾਏ।
ਜੀ, ਇਹ ਦਸ ਨਵੰਬਰ ਨੂੰ ਸਾਈਕਲੋਥੋਨ ਦਾ ਆਯੋਜਨ ਕੀਤਾ ਜਾ ਰਿਹਾ, ਸੋ ਲਾਸਟ ਡੇਟ ਰਜਿਸਟ੍ਰੇਸ਼ਨ ਦੀ ਕੀ ਹੋਏਗੀ ਸਰ?
ਲਾਸਟ ਡੇਟ ਅਸੀਂ ਤਕਰੀਬਨ, ਕਿਉਂਕਿ ਹਰ ਇੱਕ ਦਾ ਜਦੋਂ ਰਜਿਸਟ੍ਰੇਸ਼ਨ ਦਾ ਪ੍ਰੋਸੈਸ ਚੱਲਣਾ, ਉਹਦੇ 'ਚ ਹਰ ਇੱਕ ਦਾ ਅਸੀਂ ਟੀ-ਸ਼ਰਟ ਦਾ ਸਾਈਜ਼ ਨਾਲ ਲਿਆ।
ਓਕੇ,
ਹਰ ਇੱਕ ਨੂੰ ਅਸੀਂ ਉਹਦੇ ਸਾਈਜ਼ ਦੀ ਟੀ-ਸ਼ਰਟ ਜਿਹੜੀ ਅਸੀਂ ਪ੍ਰੋਵਾਈਡ ਕਰਨੀ ਹੈ, ਚਾਰ ਸਾਲ ਤੋਂ ਲੈ ਕੇ ਚਾਹੇ ਪੰਜਾਹ ਸਾਲ ਦੇ, ਸੱਠ ਸਾਲ ਦੇ, ਅੱਸੀ ਸਾਲ ਦੇ, ਜਿੰਨੇ ਸਾਲ ਦੇ ਮਰਜ਼ੀ ਹੈਗੇ, ਉਹਨੂੰ ਉਹਦੇ ਸਾਈਜ਼ ਦੀ ਟੀ-ਸ਼ਰਟ ਮਿਲੇਗੀ ਫ੍ਰੀ ਆਫ ਕਾਸਟ। ਰਿਫਰੈਸ਼ਮੈਂਟ, ਖਾਣਾ ਪੀਣਾ, ਔਰ ਸਟਾਰਟਿੰਗ 'ਤੇ ਵੀ ਹੋਏਗੀ ਰਿਫਰੈਸ਼ਮੈਂਟ ਔਰ ਔਨ the ਵੇ ਵੀ ਹੋਏਗੀ। ਔਰ ਦੂਸਰਾ ਜਿਹੜਾ ਹੈਗਾ ਤੁਸੀਂ ਸਵਾਲ ਕੀਤਾ ਜਿਹੜਾ ਅਵੇਅਰ ਕਰਨ ਵਾਸਤੇ, ਅਵੇਅਰਨੈਸ ਵਾਸਤੇ ਜਿਹੜੀ ਰਜਿਸਟ੍ਰੇਸ਼ਨ ਜਿਹੜੀ ਆ, ਅਜੇ ਅਸੀਂ ਗਿਣ ਕੇ ਚੱਲਦੇ ਹਾਂ, ਕਿਉਂਕਿ ਟੀ-ਸ਼ਰਟ ਨੂੰ ਤਿਆਰ ਕਰਨ 'ਚ ਤਕਰੀਬਨ ਮਹੀਨੇ ਕੁ ਦਾ ਟਾਈਮ ਲੱਗਣਾ।
ਇਹ ਅਵੇਅਰ ਕਿਵੇਂ ਕਰਨਾ?
ਅਸੀਂ ਇੱਕ ਮਹੀਨਾ ਪਹਿਲਾਂ ਜਿਹੜੀ ਆ ਅਕਤੂਬਰ ਦੇ ਜਾਂ ਸਤੰਬਰ, ਤੀਹ ਸਤੰਬਰ ਤੱਕ ਅਸੀਂ ਇਹ ਰਜਿਸਟ੍ਰੇਸ਼ਨ ਇਹਨੂੰ ਚਾਲੂ ਰੱਖਾਂਗੇ।
ਜੀ, ਤੇ ਰੂਟ ਪਲਾਨ ਸਰ ਕੀ ਰਹੇਗਾ? ਕਿਉਂਕਿ ਲਾਸਟ ਟਾਈਮ ਆਪਾਂ ਲਾਜਵੰਤੀ ਸਟੇਡੀਅਮ ਤੋਂ ਸ਼ੁਰੂ ਕੀਤੀ ਸੀ ਤਾਂ ਰੂਟ ਪਲਾਨ ਵੀ ਕਾਫੀ ਲੰਬਾ ਸੀ, ਤਾਂ ਇਸ ਵਾਰ ਰੂਟ ਪਲਾਨ ਕੀ ਤੈਅ ਕੀਤਾ ਗਿਆ?
ਸਟਾਰਟਿੰਗ ਪੁਆਇੰਟ ਸਾਡਾ ਇਸ ਵਾਰੀ ਵੀ ਲਾਜਵੰਤੀ ਹੀ ਰਹੇਗਾ, ਕਿਉਂਕਿ ਇੰਨੀ ਵੱਡੀ ਜਗ੍ਹਾ ਦਸ ਹਜ਼ਾਰ ਬੰਦੇ ਦੀ ਅਸੈਂਬਲੀ ਵਾਸਤੇ ਹੋਰ ਸ਼ਹਿਰ 'ਚ ਕੋਈ ਜਗ੍ਹਾ ਹੀ ਹੈ ਨਹੀਂ ਜਿੱਥੇ ਅਸੀਂ ਇੰਨੀ ਅਸੈਂਬਲੀ ਈਜ਼ੀਲੀ ਕਰ ਸਕੀਏ। ਸਟਾਰਟਿੰਗ ਪੁਆਇੰਟ ਅਸੀਂ ਦੋਨਾਂ ਦਾ ਉਹੀ ਰੱਖਾਂਗੇ। ਪਹਿਲਾਂ ਜਿਹੜਾ ਦਸ ਸਾਲ ਤੋਂ ਛੋਟੇ ਬੱਚੇ ਨੇ, ਚਾਰ ਸਾਲ ਤੋਂ ਲੈ ਕੇ ਦਸ ਸਾਲ ਦੇ, ਉਹਨਾਂ ਦਾ ਸਿਰਫ ਚਾਰ ਕਿਲੋਮੀਟਰ ਦਾ ਰੂਟ ਜੋ ਪਿਛਲੇ ਸਾਲ ਸੀ ਉਹ ਸੇਮ ਹੀ ਰੂਟ ਰਹੇਗਾ। ਔਰ ਜਿਹੜਾ ਬਾਕੀ ਦਾ ਸੀਨੀਅਰ ਕੈਟੇਗਰੀ ਹੈਗੇ, ਜਿਹੜੇ ਦਸ ਸਾਲ ਤੋਂ ਉੱਪਰ ਵਾਲੀ ਜਿਹੜੀ ਕੈਟੇਗਰੀ ਹੈਗੀ ਆ, ਉਹ ਤਕਰੀਬਨ ਸਾਡਾ ਵੀਹ ਕੁ ਕਿਲੋਮੀਟਰ ਦੇ ਨੇੜੇ ਤੇੜੇ ਦਾ ਰੂਟ ਹੋਏਗਾ। ਉਹ ਸਾਰਾ ਅਸੀਂ ਜ਼ਿਲ੍ਹਾ ਪ੍ਰਸ਼ਾਸਨ ਨਾਲ, ਪੁਲਿਸ ਪ੍ਰਸ਼ਾਸਨ ਨਾਲ, ਟ੍ਰੈਫਿਕ ਪੁਲਿਸ ਨਾਲ ਮਿਲ ਕੇ ਅਸੀਂ ਜੋ ਉਸ ਤਰੀਕੇ ਨਾਲ ਰੂਟ ਪਲਾਨ ਕਰਾਂਗੇ ਤਾਂ ਕਿ ਓਵਰਆਲ ਟ੍ਰੈਫਿਕ ਨੂੰ ਕੋਈ ਬਹੁਤੀ ਡਿਸਟਰਬੈਂਸ ਨਾ ਹੋਵੇ।
ਜੀ, ਸੋ ਆਖਰੀ ਸਵਾਲ ਹੈ, ਪਬਲਿਕ ਤੋਂ ਵੀ ਬਹੁਤ ਜ਼ਿਆਦਾ ਉਤਸ਼ਾਹ ਵਾ, ਜਿਵੇਂ ਕਿ ਤੁਹਾਡੇ ਦੇ ਵਿੱਚ ਉਤਸ਼ਾਹ ਹੈ, ਇੱਕ ਵੱਡਾ ਦੇਸ਼ ਭਰ ਦੇ ਵਿੱਚ ਵੱਡਾ ਇਵੈਂਟ ਹੋਣ ਜਾ ਰਿਹਾ ਹੁਸ਼ਿਆਰਪੁਰ ਸ਼ਹਿਰ ਦੇ ਵਿੱਚ, ਸੋ ਪਬਲਿਕ ਨੂੰ ਜੇਕਰ ਕੋਈ ਮੈਸੇਜ ਕਨਵੇ ਕਰਨਾ ਹੋਵੇ, ਕੀ ਕਹਿਣਾ ਚਾਹੋਗੇ ਉਹਨਾਂ ਨੂੰ?
ਮੈਸੇਜ ਹੈ ਵੀ ਇੱਕ ਇਤਿਹਾਸ ਦਾ ਹਿੱਸਾ ਵੀ ਬਣੋ ਔਰ ਇਤਿਹਾਸ, let's create history. ਇਹ ਹੁਸ਼ਿਆਰਪੁਰ ਵਾਸੀਆਂ ਨੂੰ ਮੇਰੀ ਸਾਰਿਆਂ ਨੂੰ ਅਪੀਲ ਹੈ, ਚਾਹੇ ਤੁਹਾਡੇ ਕੋਲ ਸਾਈਕਲ ਨਹੀਂ ਹੈਗਾ ਤੇ ਐਜ਼ ਏ ਵੋਲੰਟੀਅਰ ਰਜਿਸਟਰ ਕਰ ਲਓ। ਜਿਨ੍ਹਾਂ ਕੋਲ ਸਾਈਕਲ ਹੈ ਉਹ ਸਾਈਕਲ 'ਤੇ ਜ਼ਰੂਰ ਆਓ, ਨਹੀਂ ਹੈ ਤਾਂ ਸਾਈਕਲ ਖਰੀਦ ਲਓ। ਇਸ ਇਤਿਹਾਸਿਕ ਮੂਵਮੈਂਟ ਦਾ ਹਿੱਸਾ ਜ਼ਰੂਰ ਬਣੋ ਔਰ ਉਹਦੇ ਵਾਸਤੇ ਆਪਣੇ ਆਪ ਨੂੰ ਰਜਿਸਟਰਡ ਜਿਹੜਾ ਹੁਣੇ ਹੀ ਕਰਵਾ ਲਓ, W W W dot fit bikers club dot O R G।
ਜੀ,
ਇਹ ਲਿੰਕ ਤੁਹਾਨੂੰ ਮੈਂ ਮੈਂ ਕਹੂੰਗਾ ਵੀ ਵਿੱਚ ਵੀ ਡਿਸਕ੍ਰਿਪਸ਼ਨ 'ਚ ਵੀ ਪਾ ਦਿਓ ਔਰ ਮੈਕਸੀਮਮ ਜਿਹੜੀ ਰਜਿਸਟ੍ਰੇਸ਼ਨ ਜਿਹੜੀ ਆ ਉਹ ਜ਼ਰੂਰ ਕਰੋ।
ਡਿਸਕ੍ਰਿਪਸ਼ਨ ਵਿੱਚ ਜੀ।
ਇਹ ਬਹੁਤ ਬਹੁਤ ਸ਼ੁਕਰੀਆ ਇਸ ਗੱਲ ਦਾ।
ਜੀ, ਧੰਨਵਾਦ ਜੀ। ਸੋ ਇਹ ਸਨ ਫਿਟ ਬਾਈਕਰਸ ਕਲੱਬ ਹੁਸ਼ਿਆਰਪੁਰ ਤੋਂ ਆਗੂ ਪਰਮਜੀਤ ਸਿੰਘ ਸਚਦੇਵਾ ਜੀ, ਜਿਨ੍ਹਾਂ ਦੇ ਨਾਲ ਗੱਲਬਾਤ ਕੀਤੀ ਗਈ ਹੈ। ਸੋ ਇੱਕ ਵਾਰ ਮੁੜ ਤੋਂ ਦੱਸਦੇ ਹਾਂ ਕਿ ਦਸ ਨਵੰਬਰ, ਇਸੇ ਵਰੇ ਦੀ ਆਉਣ ਵਾਲੀ ਦਸ ਨਵੰਬਰ ਨੂੰ ਹੁਸ਼ਿਆਰਪੁਰ ਦੇ ਵਿੱਚ ਦੇਸ਼ ਦੀ ਸਭ ਤੋਂ ਵੱਡੀ CYCLOTHON ਹੋਣ ਜਾ ਰਹੀ ਹੈ, ਜਿਸ ਦਾ ਨਾਮ ਬਕਾਇਦਾ ਗਿਨੀਸ ਬੁੱਕ ਆਫ ਰਿਕਾਰਡ ਅਤੇ ਲਿਮਕਾ ਬੁੱਕ ਆਫ ਰਿਕਾਰਡਸ ਵਿੱਚ ਦਰਜ ਕਰਵਾਇਆ ਜਾਵੇਗਾ। ਸੋ ਇੱਕ ਇਤਿਹਾਸਿਕ ਪਲ ਹੈ, ਇੱਕ ਇਤਿਹਾਸਿਕ ਸਮਾਂ ਹੈ ਹੁਸ਼ਿਆਰਪੁਰ ਵਾਸੀਆਂ ਦੇ ਲਈ, ਹੁਸ਼ਿਆਰਪੁਰ ਜ਼ਿਲ੍ਹੇ ਦੇ ਲੋਕਾਂ ਲਈ। ਸੋ ਮੈਂ ਵੀ ਅਪੀਲ ਕਰਾਂਗਾ ਕਿ ਤੁਸੀਂ ਵੀ ਇਸ ਜੋ ਹੁਸ਼ਿਆਰਪੁਰ ਦੇ ਲੋਕ ਹੋ ਜੇ ਇਤਿਹਾਸ ਸਿਰਜਣਗੇ, ਉਸ ਵਿੱਚ ਆਪਣਾ ਯੋਗਦਾਨ ਹੈ ਜਿਹੜਾ ਉਹ ਜ਼ਰੂਰ ਪਾਓ। ਕੈਮਰਾ ਪਰਸਨ ਕਰਮਜੀਤ ਸਿੰਘ ਅਜੇ ਦੇ ਨਾਲ ਚੇਤਨ ਕਸ਼ਯਪ, ਤਾਜ਼ਾ ਤਰੀਨ ਖਬਰਾਂ ਦੇ ਲਈ ਜੁੜੇ ਰਹੋ ਹੁਸ਼ਿਆਰਪੁਰ ਨਿਊਜ਼ ਦੇ ਨਾਲ।
We at G N A University see potential in everyone and everything around us. We drive innovation and entrepreneurship. We groom competent global citizens to affect positive change around them.